एगो का श्री वाह गुरु जी की फत्ते पाशाही दशमी कब्जीओ बाज बेंतिचपोई हमरी करो हाथ दे रछा पूरा न होए चित की इच्छा तव चरन न मन रहे हमारा अपना जान करो पत पारा हमरे दुष्ट सवे तुम काबो आप हाथ दे मोए बचावो सुखी बसे मोरो परिवार सेवक सिख सवे करतारा رش نج دے کریے سب بیرن کو آج سنگریے پورن ہوئے ہماری آسا تو جن کی رہے پیاسا تمہیں شاڑ کو آتے آئے ہو جو بر چاہو سو تمتے پاؤو سے وگ سکھ ہمارے تار آہ چنچن ستر ہمارے مارے آہے آپ ہاتھ دے مجھے بریے من کال کا تراس جو صدا ہمارے پچاس کریو رچا اچھا بپترا کال پائے شیو جیو اوترا کال پائے کر بھشن پرکاشا سکل کال کیا, کیا تماسا جمن کال جو جی سب کیو وید راج برہما جیو تھیو جمن کال سب لوک سوارا نمسکار ہے تاٮٔے ਪਵਨ ਕਾਲ ਸਭ ਜਗਤ ਬਨਾਇਓ ਦੇ ਬਦੰਤ ਜੈਸ਼ਨ ਉਪਜਾਇਓ ਆਦ ਅੰਤ ਇਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਪ ਕਨ ਕੋ ਸਿਭ ਗੁਣ ਸੁਖ ਦੀਓ ਸਤਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀ ਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਦਬ ਦੇ ਵਪਾਰਾ ਜਬ ਆਖ ਰਖ ਕਰਤ ਹੋ ਕਬੂ ਤੁਮ ਮੇ ਮਿਲਦ ਦੇ ਤ ਸਬੂ ਜੇ ਤੇ ਬਦਲ ਸਿ ਸੜ ਸਭ ਤਾਰੇ ਆਪ ਆਪਨੀ ਬੂਜੋ ਚਾਰੇ ਤੁਮ ਸਭੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਹਰਾਲਮ ਨਰੰਕਾਰ ਅੰਦਰ ਬਕਰ ਨਲੰਬ ਯਾਦ ਨਿਲ ਨਾਦ ਸੰਬ ਤਾਗਾ ਮੂੜ ਉਚਾਰਤ ਭੇਡਾ ਜਾ ਕੋ ਭੇ ਬਿਨ ਪਾਪਤ ਵੇਦਾ ਤਾ ਕੋ ਕਰ ਪਹਾਨ ਅਨੁਮਾਨਤ ਮਹਾ ਮੂੜ ਕੁਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚਿੰਤ ਨਾਹੇ ਤੀਵ ਆਪ ਆਪਨੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਇ ਸਾਰਾ ਕੈ ਵਿਦ ਸਜਾ ਪ੍ਰਥਮ ਸੰਸਾਰਾਏ ਕੇ ਰੂਪ ਨੂਪ ਸੁਰੂਪਾ ਰੰਗ ਭਿਓ ਰਾਪਨੀ ਪੂਪਾ ਅੰਡਜੇ ਜੇਰੇ ਚ ਸਿਤਜ ਕਿੰਨੀ ਉਤਪ ਚ ਖਾਨ ਪੌਰ ਚ ਦੇਨੀ ਕਹੋ ਫੂਲ ਰਾਜਾ ਹੈ ਬੈਠਾ ਗਿਓ ਸੇ ਮਟਕਿਓ ਸਤਰੇ ਗੈਠਾ ਸਗਰੀ ਸਿਸਤਰ ਦਿਖਾਏ ਜੰਮਬਵ ਆਦਜਗਾਤ ਸਰੂਪ ਜੰਮਬਵ अवर अच्छा मेरी तुम करो सिख अवार असिक सा करो दुष्ट जीते उष्ट उत्पन्न तथा सकल मलेश करो रण काता जे अस्तुजता बस नहि परे के दुष्ट दुखत है मेरे पुरख जबन पग परे तारे दिन के तुम संकट सब तारे

ਫਰਹਾ ਖੜਗੇ ਦੇ ਮੇ ਸਰਨ ਦਿਹਾਰੀ ਆਪ ਹੱਥ ਦੇ ਲਿਓ ਵਾਰੀ ਸਰਬ ਥੋਰ ਮੋਹ ਸਹਾਈ ਦੁਸਤੋ ਦੋਖ ਦੇ ਲਿਓ ਬਚਾਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਗੋਂ ਕਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ 10ਵੇਂ ਕਬਜੀ ਉਹ ਬਾਜ ਬੈਂਚ ਟੀਚਪੋਈ ਹਮਰੀ ਕਰੋ ਹੱਥ ਦੇ ਰਛਾ ਪੂਰਾ ਨਾ ਹੋਏ ਜਿਤ ਕੀ ਇੱਛਾ ਤਵ ਚਰਨਨੰ ਨਮਨ ਰੇ ਹਮਾਰਾ ਆਪਣਾ ਜਾਨ ਕਰੋ ਪਤਪਾਰਾ ਹਮਰੇ ਦੁਸ਼ਟ ਸਵੇ ਤੁਮ ਕਾਵੋ ਆਪ ਹਾਥ ਦੇ ਮੋਈ ਬਚਾਵੋ ਸੁਖੀ ਵਸੇ ਮੋਰੋ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਰਸ਼ਾ ਨਿਜ ਦੇ ਕਰੀਏ ਸਭ ਬੈਰ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਨ ਤੇ ਆਇਓ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਆ ਆਹੇ ਚੰਨ ਚੰਨ ਸਰਤ ਰਹ ਮਾਰੇ ਮਾਰਿਆ ਆਹੇ ਆਪ ਹੱਥ ਦੇ ਮੁਝ ਬਰੀਏ ਮਨ ਕਾਲ ਕਾ ਤਰਾਸ ਮਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸੂਜੀ ਕਰਿਓ ਰੱਛਾ ਭਲੇ ਹੋ ਮੋਏ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਬੂ ਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਵਿਸਨ ਪ੍ਰਕਾਸ਼ਾ ਸਕਲ ਕਾਲ ਕਿਆ ਕੀ ਤਮਸਾ ਜਵਨ ਕਾਲ ਜੋਗੀ ਸਭ ਕੀ ਯੋਗ ਬੇਦ ਰਾਜ ਬ੍ਰਹਮਾ ਜੀ ਉਤੀ ਯੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮ ਪਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜੈਸ਼ਨ ਉਪਜਾਇਓ ਆਦ ਅੰਤ ਇਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਭ ਕਨ ਕੋ ਸਿਭ ਗੁਣ ਸੁਖ ਦੀਓ ਸਤਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀ ਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰਤਾਰ ਪ੍ਰਜਾ ਤਰਤ ਦਬ ਦੇ ਵਪਾਰਾ ਜਬ ਆਖ ਰਖ ਕਰਤ ਹੋ ਕਬੂ ਤੁਮ ਮੇ ਮਿਲਦ ਦੇ ਤ ਸਬੂ ਜੇ ਤੇ ਬਦਲ ਸਿ ਸੜ ਸਭ ਤਾਰੇ ਆਪ ਆਪਨੀ ਬੂਜੋ ਚਾਰੇ ਤੁਮ ਸਭੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਹਰਾਲਮ ਨਰੰਕਾਰ ਨਿਰਭਕਾਰ ਨਿਲਾੰਬ ਯਾਦ ਨਿਲਾ ਨਾਦ ਸੰਬ ਤਾਗਾ ਮੂੜ ਉਚਾਰਿਤ ਭੇਡਾ ਜਾ ਕੋ ਪੇ ਬਿਨਾਂ ਪਾਪਤ ਵੇਦਾ ਤਾ ਕੋ ਕਰ ਪਹਾਣ ਅਨੁਮਾਨਤ ਮਹਾ ਮੂੜ ਕੁਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤਨ ਹੈ ਤੀਵ ਆਪ ਆਪਨੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਸਾਰਾ ਗੈ ਵਿਦ ਸਚਾ ਪ੍ਰਥਮ ਸੰਸਾਰਾਏ ਕੇ ਰੂਪ ਨੂਕ ਰੂਪਾ ਰੰਗ ਭਿਓ ਰਾਪਨੀ ਪੂਪਾ ਅੰਡਾ ਜੇਰੇ ਜਿ ਸੇਤਜ ਕਿੰਨੀ ਉਤਜ ਖਾਨ ਪੋਰ ਜਿ ਦੇਨੀ ਕਹੋ ਫੂਲ ਰਾਜਾ ਹੈ ਬੈਠਾ ਗਿਓ ਸੇ ਮਟਕੇ ਸਤਰ ਇਕੱਠਾ ਅਗਨੀ ਸਿਸਤਰ ਦਿਖਾਏ ਜੰਬਵ ਆਦੋ ਜਗਾਦ ਸੂਰੂਪ ਜੰਬਵ अवर अच्छा मेरी तुम करो सिख आवा सिख स करो दुष्ट जीते उष्ट उत्पत्ति सकल मलेश करो रणकाता जे अस्तुज त बस नहीं परे के दुष्ट दुखत है मेरे पुरख जन पग परे तारे दिन के तुम संकट सब तारे

ਰਹਾ ਖੜਗੇ ਦੇ ਮੇ ਸਰਨ ਦਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਥੋਰ ਮੋ ਹੋ ਸਹਾਈ ਦੁਸਤ ਦੋਖ ਦੇ ਲਿਓ ਬਚਾਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਗੋਂ ਕਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਈ ਦਸਮੀ ਕਬਜੀਓ ਬਾਜ ਬੇਂਤੀ ਚਪੋਈ ਹਮਰੀ ਕਰੋ ਹੱਥ ਦੇ ਰਛਾ ਪੁਰਾ ਨ ਹੋਏ ਚਿਤ ਕੀ ਇਛਾ ਤਵ ਚਰਨ ਨੰਨ ਮਨ ਰੇ ਹਮਾਰਾ ਆਪਣਾ ਜਾਨ ਕਰੋ ਪਤਪਾਰਾ ਹਮਰੇ ਦੁਸ਼ਟ ਸਵੇ ਤੁਮ ਕਾਵੋ ਆਪ ਹਾਥ ਦੇ ਮੋਈ ਬਚਾਵੋ ਸੁਖੀ ਵਸੇ ਮੋਰੋ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਰਸ਼ਾ ਨਿਜ ਦੇ ਕਰੀਏ ਸਭ ਬੈਰ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਨ ਤੇ ਆਇਓ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿਆ ਆਹੇ ਚੰਚਨ ਸਰਾਤਰ ਹਮਾਰੇ ਮਾਰੇ ਆਹੇ ਆਪ ਹਾਥ ਦੇ ਮੁਝ ਗਰੀਏ ਮਨ ਕਾਲ ਕਾ ਤਰਾਸ ਮਰੀਏ ਹੂ ਜੋ ਸਦਾ ਹਮਾਰੇ ਪਰਛਾ ਸ਼ਰੀ ਸੋਚਿਓ ਕਰਿ ਰਚਾ ਭਲੇ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬਦ ਦੁਸਤਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਬੂ ਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਿ ਵਿਸਨ ਪ੍ਰਕਾਸ਼ ਆਸਕਲ ਕਾਲ ਕਿਆ ਕੀਆ ਤਮਸਾ ਜਵਨ ਕਾਲ ਜੋਗੀ ਸਭ ਕੀ ਯੋਗਵੇਦ ਰਾਜ ਬ੍ਰਹਮਾ ਜੀ ਉਤੀ ਜੋਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮ ਕਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜੈਸ਼ਨ ਉਪਜਾਇਓ ਆਦ ਅੰਤ ਇਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਭ ਕਨ ਕੋ ਸਿਭ ਗੁਣ ਸੁਖ ਦੀਓ ਸਤਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀ ਪਛਾਨਤ ਜੀ ਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਹੋਲਾ ਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਦਬ ਦੇ ਅਪਾਰਾ ਜਬ ਆਖ ਰਖ ਕਰਤ ਹੋ ਕਬੂ ਤੁਮ ਮੇ ਮਿਲਦ ਦੇ ਤ ਸਬੂ ਜੇ ਤੇ ਬਦਲ ਸਿ ਸੜ ਸਭ ਤਾਰੇ ਆਪ ਆਪਨੀ ਬੂਜੋ ਚਾਰੇ ਤੁਮ ਸਵੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਹਰਾਲਮ ਨਰੰਕਾਰ ਅਨਰਿਪਕਾਰ ਨਲੰਬ ਯਾਦ ਨਿਲ ਨਾਦ ਸੰਬ ਤਾਗਾ ਮੂੜ ਉਚਾਰਿਤ ਪੇਦਾ ਜਾ ਕੋ ਪੇ ਬਿਨ ਨਾ ਪਾਪਤ ਵੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕੁਛ ਪੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਜਿੰਤਨਾ ਹੈ ਤੀਵ

ਅਬਰ ਅੱਛਾ ਮੇਰੀ ਤੁਮ ਕਰੋ ਸਿੱਖ ਅਵਾ ਸਿੱਖ ਸਗਰੋ ਦੁਸ਼ਟ ਜੀਤੇ ਉਸਤ ਪਤ ਉਤਪਾਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਅਸਤੂ ਜਿਤ ਵਸਨ ਨਹੀਂ ਪਰੇ ਕੇ ਦੁਸ਼ਟ ਦੁਖ ਤਹਿ ਮਰੇ ਪੁਰਖ ਜਬਨ ਪਗ ਪਰੇ ਤਿਆਰੇ ਤਿਨ ਕੇ ਤੁਮ ਸੰਕਟ ਸਭ ਟਾਰੇ

ਕਰਹਾ ਖੜਗੇ ਦੇ ਮੇ ਸਰਨ ਦਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਥੋਰ ਮੋ ਹੋ ਸਹਾਈ ਦੁਸਤ ਦੋਖ ਦੇ ਲਿਓ ਬਚਾਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਗੋਂ ਕਾ ਅਸ਼ਿਰਵਾਹ ਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੀਂ ਕਬਜੀਓ ਬਾਜ ਬੇਂਤੀ ਚਪੋਈ ਹਮਰੀ ਕਰੋ ਹੱਥ ਦੇ ਰਛਾ ਪੂਰਾ ਨਾ ਹੋਏ ਚਿਤ ਕੀ ਇੱਛਾ ਤਵ ਚਰਨ ਨੰਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪਤਪਾਰਾ ਹਮਰੇ ਦੁਸਤ ਸਵੇ ਤਮ ਕਾਬੋ ਆਪ ਹਾਥ ਦੇ ਮੋਈ ਬਚਾਵੋ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਰਛਾ ਨਿਜ ਦੇ ਕਰੀਏ ਸਭ ਦੈਰਨ ਕੋ ਆਜ ਸੰਘਰੀਏ ਪੂਰਾ ਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾੜ ਕੋ ਯਵ ਨਾ ਧਿਆਏ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿਆ ਆਹੇ ਚੰਚਨ ਸਰਾਤਰ ਹਮਾਰੇ ਮਾਰੇ ਆਹੇ ਆਪ ਹਾਥ ਦੇ ਮੁਝ ਗਰੀਏ ਮਨ ਕਾਲ ਕਾ ਤਰਾਸ ਮਰੀਏ ਹੋ ਜੋ ਸਦਾ ਹਮਾਰੇ ਪਰਛਾ ਸ਼ਰੀਰ ਸੁਚਿਓ ਕਰਿ ਰਖਾ ਖਲੇ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬਦ ਦੁਸਤਨ ਕੇ ਹੰਤਾ ਤੁਮਹ ਕੋਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪੂ ਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਨਿਸਨ ਪ੍ਰਕਾਸ਼ ਆਸਕ ਲ ਕਾਲ ਕਿਆ ਕੀ ਤਮਸਾ ਜਨ ਕਾਲ ਜੋਗੀ ਸਨ ਕੀ ਜੋ ਬੇਦ ਰਾਜ ਬ੍ਰਹਮਾ ਜੀ ਉਥੀ ਜੋ ਜਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮ ਕਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜੈਸ਼ਨ ਉਪਜਾਇਓ ਆਦ ਅੰਤ ਇਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਭ ਕਨ ਕੋ ਸਿਭ ਗੁਣ ਸੁਖ ਦੀਓ ਸਤਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀ ਪਛਾਨਤ ਜੀ ਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਦਬ ਦੇ ਅਪਾਰਾ ਜਬ ਆਖ ਰਖ ਕਰਤ ਹੋ ਕਬੂ ਤੁਮ ਮੇ ਮਿਲਦ ਦੇ ਤ ਸਬੂ ਜੇ ਤੇ ਬਦਲ ਸਿ ਸੜ ਸਭ ਤਾਰੇ ਆਪ ਆਪਨੀ ਬੂਜੋ ਚਾਰੇ ਤੁਮ ਸਭੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਹਰਾਲਮ ਨਰੰਕਾਰ ਅਨਰੇ ਬਕਾਰ ਨਲੰਬ ਯਾਦ ਨਿਲ ਨਾਦ ਸੰਬ ਤਾਗਾ ਮੂੜ ਉਚਾਰਤ ਭੇਡਾ ਜਾ ਕੋ ਭੇ ਬਿਨਾ ਪਾਪਤ ਵੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕੁਛ ਭੇ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚਿੰਤਨਾ ਹੈ ਤੀਵ ਆਪ ਆਪਣੀ ਬੁਧ ਹੈ ਜੇਤੀ ਵਨਤ ਕਿਨ ਕਿਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਇ ਸਾਰਾ ਕੈ ਵਿਦ ਸਚਾ ਪ੍ਰਥਮ ਸੰਸਾਰਾਏ ਕੇ ਰੂਪ ਨੂਪ ਸਰੂਪਾ ਰੰਗ ਭਿਓ ਰਾਪਨੀ ਪੁੱਪਾ ਅੰਟਜੇ ਜੇਲੇ ਜੇ ਸੇਤੇ ਜਕਿੰਨੀ ਉਤਪ ਚਖਾਨ ਪੌਰ ਚਦੇਨੀ ਕਹੋ ਫੋਲ ਰਾਜਾ ਹੈ ਬੈਠਾ ਕਿਓ ਸੇ ਮਟਕੇ ਸਤਰੇ ਗੈਠਾ ਸਗਰੀ ਸਿਸਟੜ ਦਿਖਾਏ ਜੰਬਵ ਆਦ ਜੋਗਾਤ ਸਰੂਪ ਜੰਬਵ ਔਰ ਅਛਾ ਮੇਰੀ ਤੁਮ ਕਰੋ ਸਿਖ ਅਵਾਰ ਸਿਖ ਕਰੋ ਦੁਸ਼ਟ ਜੀਤੇ ਉਸ਼ਪਤ ਉਤਪਾਤਾ ਸਗਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਜ ਤਾ ਬਸਰ ਨਹੀਂ ਪਰੇ ਕਿ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਬਨ ਪਗ ਪਰੇ ਤਿਆਰੇ ਦਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਾਲ ਕੋ ਇੱਕ ਵਾਰ ਤੇ ਆਏ ਹਾਂ ਤਾਂ ਕੇ ਕਾਲ ਲਗਟ ਨਹੀਂ ਆਏ ਰੱਛਾ ਹੋਏ ਤਾਂ ਇਹ ਸਭ ਕਾਲ ਦੁਸ਼ਟ ਰਿਸਲ ਤੇ ਤਤ ਕਾਲਾ ਕਿਰਪਾ ਦਇਸ਼ ਤਨ ਜਾਣੇ ਰਹੋ ਆਕੇ ਤਾਂ ਤਨਕ ਮਹਰੀ ਹੋਰ ਸਿੱਧ ਕਰਮੋ ਸਭ ਹੋਈ ਦੁਸ਼ਟ ਸ਼ਾ ਸ਼੍ਰੇਸ ਕਹਿ ਨਾ ਕੋਈ ਇੱਕ ਵਾਰ ਜਿ ਤੂ ਵੇ ਸਵਾਰਾ ਕਾਲ ਫਾਸ ਤੇ ਤਾਇ ਵਾਰਾ ਜਨਨ ਨਾਮ ਤੇ ਹਾਰੋ ਕਹਾ ਦਾ ਦੁਸਤ ਦੋਕ ਰਹਾ ਖੜਗ ਦੇ ਮੇ ਸਰਨ ਦਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਥੋਰ ਮੋ ਹੋ ਸਹਾਈ ਦੁਸਤ ਦੁਖ ਦੇ ਲਿਓ ਬਚਾਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਗੋਂ ਕਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੀਂ ਕਬਜੀਓ ਬਾਜ ਬੇਂਤੀ ਚਪੋਈ ਹਮਰੀ ਕਰੋ ਹੱਥ ਦੇ ਰਛਾ ਪੂਰਾ ਨਾ ਹੋਏ ਜਿਤ ਕੀ ਇੱਛਾ ਤਵ ਚਰਨਨ ਮੰਨ ਰੇ ਹਮਾਰਾ ਆਪਣਾ ਜਾਨ ਕਰੋ ਪਤ ਪਾਰਾ ਹਮਰੇ ਦੁਸ਼ਟ ਸਵੇ ਤੁਮ ਕਾਵੋ ਆਪ ਹਾਥ ਦੇ ਮੋਈ ਬਚਾਵੋ ਸੁਖੀ ਵਸੇ ਮੋ ਰੋ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਰਸ਼ਾ ਨਿਜ ਦੇ ਕਰੀਏ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਤੇ ਆਇਓ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿਆ ਆਹੇ ਚੰਚਨ ਸਰਾਤਰ ਹਮਾਰੇ ਮਾਰੇ ਆਹੇ ਆਪ ਹਾਥ ਦੇ ਮੁਝ ਗਰੀਏ ਮਨ ਕਾਲ ਕਾ ਤਰਾਸ ਮਰੀਏ ਹੋ ਜੋ ਸਦਾ ਹਮਾਰੇ ਪਛਾਹ ਸਰੀਰ ਸੁਚਿਓ ਕਰਿ ਰਖਾ ਅੰਘਲੇ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬਦ ਦੁਸਤਨ ਕੇ ਹੰਤਾ ਤੁਮਹ ਕੋਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਬੂ ਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਗਿਸਨ ਪ੍ਰਕਾਸ਼ ਆਸਕਲ ਕਾਲ ਕਿਆ ਕੀ ਤਮਸਾ ਜਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੀ ਉਥੀ ਜੋਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹੁਣ ਕਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜੈਸ਼ਨ ਉਪਜਾਇਓ ਆਦ ਅੰਤ ਇਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਭ ਕਨ ਕੋ ਸਿਭ ਗੁਣ ਸੁਖ ਦੀਓ ਸਤਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀ ਪਛਾਨਤ ਜੀ ਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਦਬ ਦੇ ਅਪਾਰਾ ਜਬ ਆਖ ਰਖ ਕਰਤ ਹੋ ਕਬੂ ਤੁਮ ਮੇ ਮਿਲਦ ਦੇ ਤ ਸਬੂ ਜੇ ਤੇ ਬਦਲ ਸਿ ਸੜ ਸਭ ਤਾਰੇ ਆਪ ਆਪਨੀ ਬੂਜੋ ਚਾਰੇ ਤੁਮ ਸਭੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਹਰਾਲਮ ਨਰੰਕਾਰ ਨਿਰਭਕਾਰ ਨਲੰਬ ਯਾਦ ਨਿਲ ਨਾਦ ਸੰਬ ਦਾਗਾ ਮੂੜ ਉਚਾਰਿਤ ਭੇਡਾ ਜਾ ਕੋ ਪੇ ਬਿਨਾਂ ਪ੍ਰਾਪਤ ਵੇਦਾ ਤਾਂ ਕੋ ਕਰ ਪਹਾਨ ਅਨੁਮਾਨਤ ਮਹਾ ਮੂੜ ਕੁਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤਨਾ ਹੈ ਤੀਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਇ ਸਾਰਾ ਕੈ ਵੀਦ ਸਚਾ ਪ੍ਰਥਮ ਸੰਸਾਰਾਏ ਕੇ ਰੂਪ ਨੂਪ ਸੁਰੂਪਾ ਰੰਗ ਭਿਓ ਰਾਪਨੀ ਪੂਪਾ ਅੰਡਾ ਜੇਰੇ ਚ ਸੇਤੇ ਜਕਿੰਨੀ ਉਤਜ ਖਾਨ ਪੌਰ ਚ ਦੇਨੀ ਕਹੋ ਫੂਲ ਰਾਜਾ ਹੈ ਬੈਠਾ ਗਿਓ ਸੇ ਮਟਕਿਓ ਸਤਰ ਇਕੱਠਾ ਸਗਰੀ ਸਿਸਟੜ ਦਿਖਾਏ ਜੰਮਵ ਬ ਆਦ ਜੋਗਾ ਦ ਸੂਰੂਪ ਜੰਮਵ ਬ ਅਵਰ ਅਛਾ ਮੇਰੀ ਤੁਮ ਕਰੋ ਸਿਖ ਅਵਾ ਸਿਖ ਸਗਰੋ ਦੁਸ਼ਟ ਜੀਤੇ ਉਠ ਪਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੂ ਜਿਤ ਵਸਨ ਨਹੀਂ ਪਰੇ ਕੇ ਦੁਸ਼ਟ ਦੁਖ ਤਹਿ ਮਰੇ ਪੁਰਖ ਜਬਨ ਪਗ ਪਰੇ ਤਿਆਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹਾਂ ਤਾਂ ਕੇ ਕਾਲ ਲਗਤ ਨਹੀਂ ਆਏ ਰੱਛਾ ਹੋਏ ਤਾਂ ਇਹ ਸਭ ਕਾਲ ਦੁਸ਼ਟ ਰਿਸਲ ਤੇ ਤਕਾਲਾ ਕਿਰਪਾ ਦੇਸ਼ ਤਨ ਜਾਣੇ ਰਹੋ ਤਾਂ ਕੇ ਤਾਪ ਤਨਕ ਮਹਰੀ ਹੋਰ ਸਿੱਧ ਕਰਮੋ ਸਭ ਹੋਈ ਦੁਸ਼ਟ ਸ਼ਾ ਸ਼੍ਰੇਸਕੈ ਨ ਕੋਈ ਇੱਕ ਵਾਰ ਤੂਵੇ ਸਵਾਰਾ ਕਾਲ ਫਾਸ ਤੇ ਤਾਏ ਮਹਾਰਾਜ ਨਾਮ ਤੇ ਹਾਰੋ ਕਹਾ ਦਾ ਦੁਸ ਦੋਖ ਤੇ رہا کڑ گیت میں سرن تیاری آپ ہاتھ دے لیو باری سربور مو ہو سہائی دش دے لیو بچائی گرو جی کا خالص واح گرو جی کی فتح